ਇਹ ਕਿੱਥੋਂ ਆਏ ਜੀ?
ਮੈਂ ਜੀ ਸਿੰਭੂ ਤੇ ਆਈ ਬਾਰਡਰ ਤੇ।
ਅੱਛਾ, ਕਿੰਨਾ ਸਮਾਂ ਹੋ ਗਿਆ ਬੱਸ ਸਟੈਂਡ ਬੈਠੇ ਨੂੰ? ਮਾਤਾ, ਪਤਾ ਨਹੀਂ ਸੀਗਾ ਫਿਰ ਵੀ ਧਰਨਾ ਲੱਗਿਆ ਹੈ?
ਪਤਾ ਨਹੀਂ ਨਾ ਬਾਈ, ਮੈਨੂੰ ਨਹੀਂ ਪਤਾ ਤਾਂ ਮੈਂ ਤਾਂ ਬੇਭੁਲੇਖੇ ਮੈਂ ਚੱਲ ਪੜੀ ਇਤਨੀ, ਮੈਂ ਕਿਹਾ ਕਿਹੜਾ ਕ- ਕੋਈ ਹੜਤਾਲ ਆ। ਇਹ ਕਿਉਂ ਨਹੀਂ ਚੱਲ ਰਹੀਆਂ ਬੱਸਾਂ?
ਮੁਲਾਜ਼ਮਾਂ ਨੇ ਧਰਨਾ ਦਿੱਤਾ ਸੀਗਾ ਜਾਂ ਪੁਲਿਸ ਨੇ ਚੱਕ ਲਏ ਨੇ, ਪੀਆਰਟੀਸੀ ਦੇ ਪਨਬਸ ਦੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਤਾਂ ਕਰਕੇ।
ਅੱਛਾ। ਤੇ ਭਾਈ ਨਾ ਜਾਣੇ ਵਾਲੇ ਕਹਾਂ ਜਾਵਾਂਗੇ ਬਤਾਓ? ਜਿਹੜਾ ਕੱਲਾ ਤੇ ਕੱਲਾ ਐਡੇ ਦੂਰ ਕਿਤਨਾ ਜਾਏਗਾ? ਠੀਕ ਹੈ ਕਿ ਨਹੀਂ?
ਸਰਕਾਰ ਨੂੰ ਕੀ ਮੰਗ ਕਰਦੇ ਹੋ?
ਮੰਗ ਕਰਦੇ ਬੱਸਾਂ ਚੱਲਣੀ ਚਾਹੀਦੀ ਆ। ਇਹ ਦੁਨੀਆ ਬੇਫਰਾਨ ਹੋ ਰਹੀ ਹੈ, ਸਾਰੀ ਜਨਤਾ ਦੇਖੇ ਕਿਤਨੀ ਫਰਾਨ ਹੋ ਰਹੀ ਹੈ।
ਬੱਸਾਂ ਬਰਾਨ ਹੋ ਰਹੀ ਹੈ, ਬੱਸਾਂ ਵੀ ਤਾਂ ਚੱਲਣਗੇ ਜੇ ਮਸਲੇ ਹੱਲ ਹੋਣਗੇ ਉਹਨਾਂ ਦੇ ਜੀ।
ਮਸਲੇ ਹੱਲ ਕਰਾਂਗੇ, ਜੋ ਉਨਕਾ ਹੱਕ ਆ ਉਹਨਾਂ ਨੂੰ ਦਿਆ ਜਾ, ਜੋ ਉਨਕੀ ਤਨਖਾਹ ਉਹ ਦੀ ਜਾ।
ਕਿੰਨੇ ਵਜੇ ਦੇ ਖੜੇ ਹੋ?
ਅਸੀਂ ਸੱਤ ਵਜੇ ਆਏ ਦੀ, ਇਹ ਮੁੰਡਾ ਆਇਆ ਦੀ ਮੇਰੇ ਤੋਂ ਪਹਿਲਾਂ ਪੰਜ ਵਜੇ। ਦੱਸਿਆ ਨਹੀਂ ਹੈਗਾ ਵੀ ਕਾਲਜ ਬੰਦ ਨੇ, ਪਰ ਉਰੇ ਆ ਕੇ ਪਤਾ ਲੱਗਾ ਵੀ ਬੱਸਾਂ ਬੰਦ ਨੇ, ਸਾਡੀਆਂ ਕਲਾਸਾਂ ਵੀ ਲੰਘ ਗਈਆਂ। ਹੁਣ ਪ੍ਰਾਈਵੇਟ ਬੱਸਾਂ ਵੀ ਨਹੀਂ ਕੋਈ ਜਾ ਰਹੀਆਂ ਹੈਗੀਆਂ ਜੀ, ਪ੍ਰਾਈਵੇਟ ਬੱਸਾਂ ਇੱਧਰ ਸਾਰੀਆਂ ਬੰਦ ਕਰ।
ਅਸੀਂ ਕਦੋਂ ਦੇ ਆਏ ਹੋਏ ਆ, ਹਾਲੇ ਤੱਕ ਕੋਈ ਬੱਸ ਨਹੀਂ ਮਿਲੀ ਹੈਗੀ ਸਾਨੂੰ।
ਉਹ ਸਰਕਾਰੀ ਬੱਸ 'ਚ ਸਫ਼ਰ ਕਰਦੇ ਹੋ?
ਹਾਂਜੀ।
ਕਿੱਥੇ ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਪੜ੍ਹਦੇ ਆ, ਆਈਟੀਆਈ 'ਚ ਲੱਗੇ ਹੋਏ।
ਕਿਹੜੀ ਆਈਟੀਆਈ?
ਨਾਭਾ ਰੋਡ ਆਈਟੀਆਈ 'ਚ।
ਜੀ, ਨਾਭਾ ਰੋਡ ਆਈਟੀਆਈ। ਹੁਣ ਵਾਪਸ ਜਾਓਗੇ ਜਾਂ ਅੱਗੇ ਜਾਓਗੇ?
ਉੱਥੋਂ ਸਾਨੂੰ ਛੁੱਟੀ ਲੈ ਲਈ, ਹੁਣ ਵਾਪਸ ਹੀ ਜਾਣਾ ਹੈ, ਪਰ ਜਦੋਂ ਬੱਸਾਂ ਲੱਗਣਗੀਆਂ ਉਦੋਂ ਹੀ ਜਾ ਸਕਦੇ।
ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੀਆਰਟੀਸੀ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਜਿੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਚੱਕ ਲਿਆ ਗਿਆ। ਸਰਕਾਰ ਦੀ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਪਰ ਬੱਸ ਸਟੈਂਡ ਦੇ ਅੰਦਰ ਜਿੱਥੇ ਸਰਕਾਰੀ ਬੱਸਾਂ ਕਾਊਂਟਰਾਂ ਦੇ ਉੱਤੇ ਖੜੀਆਂ ਹੋਈਆਂ ਨਜ਼ਰ ਆਉਂਦੀਆਂ ਸੀਗੀਆਂ ਤੇ ਲੋਕ ਸਰਕਾਰੀ ਬੱਸਾਂ ਦਾ ਲਾਭ ਲੈਂਦੇ ਸੀ, ਤਾਂ ਕਿਤੇ ਨਾ ਕਿਤੇ ਹੁਣ ਪ੍ਰਾਈਵੇਟ ਬੱਸਾਂ ਨੂੰ ਇੱਕ ਵੱਡਾ ਲਾਭ ਅੱਜ ਹੋਵੇਗਾ, ਕਿਉਂਕਿ ਪ੍ਰਾਈਵੇਟ ਬੱਸਾਂ ਤੁਸੀਂ ਦੂਰ ਦੂਰ ਤੱਕ ਕਾਊਂਟਰਾਂ ਦੇ ਉੱਤੇ ਦੇਖ ਸਕਦੇ ਹੋ। ਪ੍ਰਾਈਵੇਟ ਬੱਸਾਂ ਕਾਊਂਟਰਾਂ ਦੇ ਉੱਤੇ ਲੱਗੇ ਨੇ ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਪੀਆਰਟੀਸੀ ਦੀਆਂ ਬੱਸਾਂ ਤੇ ਪਨਬਸ ਦੀਆਂ ਬੱਸਾਂ ਹਟਾ ਦਿੱਤੀਆਂ ਗਈਆਂ ਨੇ ਕਾਊਂਟਰ ਤੇ, ਕਿਉਂਕਿ ਜਿਹੜੇ ਮੁਲਾਜ਼ਮ ਨੇ ਉਹ ਧਰਨੇ ਦੇ ਉੱਤੇ ਚਲੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ ਪਠਾਨਕੋਟ ਜਾਂ ਬੱਸਾਂ, ਕਾਫੀਆਂ ਬੱਸਾਂ ਦੇਖ ਸਕਦੇ ਹੋ ਤੁਸੀਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪ੍ਰਾਈਵੇਟ ਬੱਸਾਂ ਕਾਊਂਟਰਾਂ ਦੇ ਉੱਤੇ ਖੜੀਆਂ ਹੋ ਗਈਆਂ ਨੇ। ਤੁਹਾਨੂੰ ਸਰਕਾਰੀ ਬੱਸਾਂ ਬੰਦ ਨਜ਼ਰ ਆਉਣਗੀਆਂ, ਦੂਰ ਦੂਰ ਤੱਕ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ। ਸਰਕਾਰੀ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ, ਹੁਣ ਪ੍ਰਾਈਵੇਟ ਬੱਸਾਂ ਨੇ ਮੋਰਚਾ ਸਾਂਭ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਇੱਕ ਵੱਡਾ ਐਕਸ਼ਨ ਪੁਲਿਸ ਵੱਲੋਂ ਜਿੱਥੇ ਪੀਆਰਟੀਸੀ ਦੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਉੱਤੇ ਕੀਤਾ ਗਿਆ। ਬੱਸ ਸਟੈਂਡ ਦੂਰ ਦੂਰ ਤੱਕ ਖਾਲੀ ਹੈ, ਬਾਹਰਲੀਆਂ ਬੱਸਾਂ ਚੱਲ ਰਹੀਆਂ ਨੇ, ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ। ਕਿੱਥੋਂ ਆਏ ਵੀਰ ਜੀ?
ਮੈਂ ਚੰਡੀਗੜ੍ਹ ਆਇਆ, ਜਾਣਾ ਮਲੇਰਕੋਟਲਾ, ਬੱਸੇ ਨਹੀਂ ਹੈ ਕੋਈ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਧਰਨਾ ਜੀ?
ਨਾ, ਪਤਾ ਹੀ ਨਹੀਂ ਸੀਗਾ।
ਇੱਥੇ ਆ ਕੇ ਪਤਾ ਲੱਗਿਆ ਜੀ?
ਹਾਂ, ਉਰੇ ਆ ਕੇ ਪਤਾ ਲੱਗ ਗਿਆ।
ਕਿੰਨਾ ਸਮਾਂ ਹੋ ਗਿਆ ਖੜੇ ਨੂੰ ਜੀ?
ਹਾਲੇ ਤਾਂ ਪੰਦਰਾਂ ਵੀਹ ਮਿੰਟ ਹੋਇਆ, ਮੈਂ ਚੰਡੀਗੜ੍ਹ ਆਇਆ ਹੂੰ।
ਚੰਡੀਗੜ੍ਹ ਆਏ ਨੂੰ ਹੈ ਜੀ?
ਹਾਂ ਬਸ।
ਤੇ ਕਿਹੜੀ ਬੱਸ 'ਚ? ਪ੍ਰਾਈਵੇਟ ਬੱਸ 'ਚ ਆਏ ਹੋ?
ਨਾ ਨਾ, ਸਰਕਾਰੀ ਬੱਸ ਤੋਂ ਆਇਆ ਮੈਂ। ਕਹਿੰਦੇ ਉਹ ਜਾ ਰਿਹਾ ਸੀ ਸਭ ਬਰਨਾਲਾ ਸੰਗਰੂਰ ਜਾ ਰਿਹਾ ਸੀ ਉਹ।
ਅੱਛਾ ਅੱਛਾ।
ਉਹ ਬਾਰ ਬਾਰ ਚਲਿਆ ਗਿਆ, ਉੱਥੇ ਉਤਾਰਦੇ ਸਾਨੂੰ।
ਕਿਵੇਂ ਦੇਖਦੇ ਹੋ ਜੀ ਅੱਜ ਪ੍ਰਦਰਸ਼ਨ ਨੂੰ ਲੈ ਕੇ ਵੀ?
ਬਹੁਤ ਔਖਾ ਜੀ।
ਕਿੰਨੇ ਵਜੇ ਦੇ ਖੜੇ ਹੋ?
ਅਸੀਂ ਸੱਤ ਵਜੇ ਆਏ ਦੀ, ਇਹ ਮੁੰਡਾ ਆਇਆ ਦੀ ਮੇਰੇ ਤੋਂ ਪਹਿਲਾਂ ਪੰਜ ਵਜੇ।
ਅੱਛਾ ਜੀ।
ਅਸੀਂ ਸੱਤ ਵਜੇ ਦੇ ਖੜੇ ਆ ਇੱਥੇ। ਕੋਈ ਬੱਸ ਨਹੀਂ।
ਕਿੱਥੋਂ ਆਏ ਵੀਰੇ?
ਅਸੀਂ ਆਏ ਇੱਧਰੋਂ ਚੀਕੇ ਕਣੀ ਤੋਂ ਜੀ।
ਠੀਕ ਹੈ ਕਿ ਨਹੀਂ ਦੋ ਕੀ ਕਰਨਾ ਹੈ ਵੀਰੇ?
ਅਸੀਂ ਇੱਥੇ ਪੜ੍ਹਦੇ ਹਾਂ ਯੂਨੀਵਰਸਿਟੀ।
ਅੱਛਾ, ਕਿਹੜੀ ਯੂਨੀਵਰਸਿਟੀ?
ਹਾਂ ਜੀ, ਪੰਜਾਬੀ ਯੂਨੀਵਰਸਿਟੀ।
ਪੰਜਾਬੀ ਯੂਨੀਵਰਸਿਟੀ।
ਉੱਥੇ ਵੀ ਅੱਗੇ ਆਟੋ।
ਤੁਹਾਨੂੰ ਪਤਾ ਨਹੀਂ ਸੀਗਾ ਅੱਜ ਕਾਲ ਦਿੱਤੀ ਗਈ ਆ ਬੰਦ ਨੂੰ ਲੈ ਕੇ?
ਮੈਂ ਚਿਤਕਾਰਾ ਚ ਕਾਲਜ ਦਾ ਤਾਂ ਪਤਾ ਦੱਸਿਆ ਨਹੀਂ ਹੈਗਾ ਵੀ ਕਾਲਜ ਬੰਦ ਨੇ, ਪਰ ਉਰੇ ਆ ਕੇ ਪਤਾ ਲੱਗਾ ਵੀ ਬੱਸਾਂ ਬੰਦ ਨੇ, ਸਾਡੀਆਂ ਕਲਾਸਾਂ ਵੀ ਲੰਘ ਗਈਆਂ ਹੁਣ।
ਹੂੰ
ਪ੍ਰਾਈਵੇਟ ਬੱਸਾਂ ਵੀ ਨਹੀਂ ਜਾ ਰਹੇ ਨਾ ਬਿਲਕੁਲ।
ਪ੍ਰਾਈਵੇਟ ਬੱਸਾਂ ਵੀ ਨਹੀਂ ਕੋਈ ਜਾ ਰਹੀਆਂ ਹੈਗੀਆਂ ਜੀ, ਪ੍ਰਾਈਵੇਟ ਬੱਸਾਂ ਇੱਧਰ ਸਾਰੀਆਂ ਬੰਦ ਕਰਤੀਆਂ।
ਜਿਵੇਂ ਤੁਸੀਂ ਚੀਕੇ ਤੋਂ ਆਏ ਹੋ ਤਾਂ ਚੀਕੇ ਵਾਲੇ ਪਾਸੇ ਹਰਿਆਣੇ ਦੀ ਬੱਸਾਂ ਚੱਲ ਰਹੀਆਂ ਨੇ?
ਉਹ ਪਿੱਛੇ ਤਾਰੇ ਦੀ ਅਸੀਂ ਸਾਨੂੰ, ਉਹ ਜਮੀ ਪਿੱਛੇ ਤਾਰੇ ਦੀ, ਉੱਥੇ ਨਾਨਕਸਰ ਤੋਂ ਤੁਰ ਕੇ ਆਏ ਆ ਜੀ।
ਅੱਛਾ ਜੀ, ਨਾਨਕਸਰ ਤੁਰ ਕੇ ਆਏ ਹੋ ਤੁਸੀਂ।
ਹਾਂ ਜੀ।
ਸੋ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਵਾਰੀ ਨੂੰ। ਬੱਸ ਸਟੈਂਡ ਦੇ ਉੱਤੇ ਸਵੇਰੇ ਪੰਜ ਵਜੇ ਦੇ, ਸੱਤ ਵਜੇ ਦੇ ਲੋਕ ਖੜੇ ਨੇ। ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਿੱਥੇ ਨੌਜਵਾਨਾਂ ਨੂੰ, ਉੱਥੇ ਹੀ ਦੂਜੇ ਪਾਸੇ ਸਾਡੀਆਂ ਬੀਬੀਆਂ ਭੈਣਾਂ ਬੱਸ ਸਟੈਂਡ ਤੇ ਖੜੀਆਂ ਨੇ। ਭੈਣ ਜੀ, ਕਿੱਦਾਂ ਦੇਖਦੇ ਹੋ ਅੱਜ ਪ੍ਰਦਰਸ਼ਨਕਾਰੀਆਂ ਨੂੰ ਚੱਕ ਲਿਆ ਗਿਆ ਪੁਲਿਸ ਵੱਲੋਂ ਤਾਂ ਸਰਕਾਰੀ ਬੱਸਾਂ ਬੰਦ ਹੋ ਗਈਆਂ ਨੇ?
ਹਾਂਜੀ ਵੀਰ ਜੀ, ਬਹੁਤ ਟਾਈਮ ਹੋ ਗਿਆ ਸਾਨੂੰ ਖੜਿਆਂ ਨੂੰ।
ਕਿੰਨਾ ਸਮਾਂ ਹੋ ਗਿਆ ਖੜੇ ਨੂੰ ਜੀ?
ਅੱਠ ਵਜੇ ਦੇ ਖੜੇ ਆ ਵੀਰ।
ਕਿੱਥੋਂ ਆਏ ਹੋ ਜੀ?
ਅਸੀਂ ਪਾਤੜਾਂ ਤੋਂ।
ਪਾਤੜਾਂ ਤੋਂ। ਜਾਣਾ ਕਿੱਥੇ ਜੀ?
ਨਾਭੇ।
ਨਾਭੇ ਜਾਣਾ ਜੀ।
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਅੱਜ ਪ੍ਰਦਰਸ਼ਨ ਹੈ ਜੀ?
ਨਹੀਂ, ਪਤਾ ਨਹੀਂ ਸੀਗਾ ਜੀ, ਪਤਾ ਨਹੀਂ ਸੀ ਜੀ, ਜੇ ਪਤਾ ਹੁੰਦਾ ਸੀ ਆਉਂਦੇ ਨਾ ਜੀ।
ਤੇ ਹੁਣ ਤਾਂ ਕੋਈ ਬੱਸ ਮਿਲੀ ਨਹੀਂ ਜੀ?
ਨਹੀਂ, ਹਜੇ ਤੱਕ ਕੋਈ ਬੱਸ ਨਹੀਂ ਮਿਲੀ ਵੀਰ।
ਕੋਈ ਪ੍ਰਾਈਵੇਟ ਬੱਸ ਵੀ ਨਹੀਂ ਲੱਗੀ ਜੀ?
ਨਹੀਂ, ਪ੍ਰਾਈਵੇਟ ਵੀ ਨਹੀਂ ਆਈ ਕੋਈ ਵੀਰ ਜੀ।
ਸੋ ਮਾਤਾ ਜੀ, ਕਿੱਥੋਂ ਆਏ ਹੋ?
ਮੈਂ ਲੁਧਿਆਣਾ ਤੋਂ ਆਈ ਹਾਂ ਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਖੜੇ ਨੂੰ ਜੀ?
ਮੈਂ ਕਾਫੀ ਦੇਰ ਹੋ ਗਈ ਜੀ ਖੜ੍ਹਿਆਂ ਨੂੰ।
ਅੱਛਾ, ਜਾਣਾ ਕਿੱਥੇ ਆ?
ਇਹ ਕੈਥਲ ਜਾਣਾ ਜੀ।
ਕੈਥਲ ਜਾਣਾ ਜੀ। ਪਤਾ ਨਹੀਂ ਸੀਗਾ ਅੱਜ ਪ੍ਰਦਰਸ਼ਨ ਹੈ ਜੀ ਅੱਜ?
ਪਤਾ ਨਹੀਂ।
ਹੁਣ ਮਾਤਾ ਜੀ ਕੀ ਕਰੋਗੇ ਅੱਗੇ ਫਿਰ?
ਹੁਣ ਜਾਣ ਕੇ ਦੇਖਦੇ ਹਾਂ ਕੋਈ ਬੱਸ।
ਹੂੰ ਸੋ ਤੁਸੀਂ ਦੇਖ ਸਕਦੇ ਹੋ ਸਵਾਰੀਆਂ ਬੱਸ ਸਟੈਂਡ ਦੇ ਉੱਤੇ ਖੱਜਲ ਖਵਾਰ ਹੋਈਆਂ। ਸਾਡੀ ਬੀਬੀਆਂ ਭੈਣਾਂ ਨੂੰ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਦੂਰ ਦਰਾਡੇ ਆਈਆਂ ਨੇ ਬੱਸ ਸਟੈਂਡ ਦੇ ਵਿੱਚ ਜਿੱਥੇ ਬੱਸਾਂ ਤੋਂ ਸਵਾਰੀਆਂ ਕਾਫੀ ਖੱਜਲ ਖਵਾਰ ਬੱਸ ਸਟੈਂਡ ਦੇ ਉੱਤੇ ਦਿਖਾਈ ਦੇ ਰਹੀਆਂ ਨੇ। ਲੋਕ ਲੰਮਾ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ ਬੱਸਾਂ ਦਾ ਵੀ ਬੱਸਾਂ ਕਦੋਂ ਚੱਲਣਗੀਆਂ, ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ ਬੱਸਾਂ ਚੱਲਣਗੀਆਂ ਕਦੋਂ। ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਉਦੋਂ ਤੱਕ ਬੱਸਾਂ ਨਹੀਂ ਚੱਲਣਗੀਆਂ। ਰਾਜੇ, ਕਿੱਥੇ ਆਏ ਜੀ? ਕਿੰਨਾ ਸਮਾਂ ਹੋ ਗਿਆ ਬੈਠੇ ਨੂੰ?
ਅਸੀਂ ਕਦੋਂ ਦੇ ਆਏ ਹੋਏ ਆ, ਹਾਲੇ ਤੱਕ ਕੋਈ ਬੱਸ ਨਹੀਂ ਮਿਲੀ ਹੈਗੀ ਸਾਨੂੰ।
ਰੋਜ਼ ਸਰਕਾਰੀ ਬੱਸ 'ਚ ਸਫ਼ਰ ਕਰਦੇ ਹੋ?
ਹਾਂਜੀ।
ਕਿੱਥੇ ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਪੜ੍ਹਦੇ ਹਾਂ, I T I 'ਚ ਲੱਗੇ ਹੋਏ ਆ, ਨਾਭਾ ਰੋਡ I T I 'ਚ ਲੱਗੇ ਹੋਏ।
ਕਿਹੜੀ ਆਈਟੀਆਈ? ਜੀ, ਨਾਭਾ ਰੋਡ ਆਈਟੀਆਈ। ਹੁਣ ਵਾਪਸ ਜਾਓਗੇ ਜਾਂ ਅੱਗੇ ਜਾਓਗੇ?
ਉੱਥੋਂ ਤਾਂ ਸਾਨੂੰ ਛੁੱਟੀ ਲੈ ਲਈ, ਹੁਣ ਵਾਪਸ ਹੀ ਜਾਣਾ ਹੈ, ਪਰ ਜਦੋਂ ਬੱਸਾਂ ਲੱਗਣਗੀਆਂ ਉਦੋਂ ਹੀ ਜਾ ਸਕਦੇ ਹਾਂ।
ਜੀ। ਸੋ ਦੇਖੋ, ਵਿਦਿਆਰਥੀ ਦੂਰੋਂ ਦੂਰੋਂ ਆਏ ਹੋਏ ਨੇ, ਇੱਕ ਆਸ ਹੈ ਬੱਸਾਂ ਲੱਗਣਗੀਆਂ ਅਸੀਂ ਜਾਵਾਂਗੇ, ਪਰ ਉਮੀਦ ਟੁੱਟਦੀ ਹੋਈ ਨਜ਼ਰ ਕਿਤੇ ਨਾ ਕਿਤੇ ਯਾਤਰੀਆਂ ਦੀ ਨਜ਼ਰ ਆ ਰਹੀ ਆ। ਬੱਸਾਂ ਕਦੋਂ ਲੱਗਣਗੀਆਂ ਕੋਈ ਪਤਾ ਨਹੀਂ। ਪ੍ਰਾਈਵੇਟ ਬੱਸਾਂ ਚੱਲ ਰਹੀਆਂ ਨੇ, ਉਹ ਵੀ ਟਾਵੇਂ ਟਾਵੇਂ ਚੱਲ ਰਹੀਆਂ ਨੇ। ਬੱਸਾਂ ਬੰਦ ਪਈਆਂ ਨੇ ਕਾਊਂਟਰਾਂ ਦੇ ਉੱਤੇ। ਪੀਆਰਟੀਸੀ ਦੀ ਸਰਕਾਰੀ ਬੱਸਾਂ ਬੰਦ ਪਈਆਂ ਨੇ ਕਿਉਂਕਿ ਜਿੱਥੇ ਪੀਆਰਟੀਸੀ ਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਸ਼ਾਂਤਮਈ ਢੰਗ ਦੇ ਨਾਲ, ਤਾਂ ਇੱਕ ਪੰਜਾਬ ਸਰਕਾਰ ਜਾਂ ਪੁਲਿਸ ਦਾ ਇੱਕ ਵੱਡਾ ਐਕਸ਼ਨ ਉਹਨਾਂ ਦੇ ਉੱਤੇ ਦੇਖਣ ਨੂੰ ਮਿਲਿਆ। ਲਗਾਤਾਰ ਨੂੰ ਭਰੋਸਾ ਵੀ ਦਿੱਤਾ ਗਿਆ ਵੀ ਮਸਲੇ ਹੱਲ ਕੀਤੇ ਜਾਣਗੇ, ਪਰ ਕਿਸੇ ਦਾ ਮਸਲਾ ਹੱਲ ਨਹੀਂ ਹੋ ਸਕਿਆ, ਜਿਹਦੇ ਚੱਲਦੇ ਅੱਜ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤੇ ਹੁਣ ਹਿਰਾਸਤ ਦੇ ਵਿੱਚ ਤੇ ਪੀਆਰਟੀਸੀ ਦੇ ਪਨਬਸ ਦੇ ਕੱਚੇ ਮੁਲਾਜ਼ਮ ਲੈ ਲਏ ਗਏ ਨੇ ਤੇ ਹੁਣ ਵੇਖਾਂਗੇ ਕਿ ਪ੍ਰਸ਼ਾਸਨ ਉਹਨਾਂ ਨਾਲ ਗੱਲਬਾਤ ਕਰਦਾ ਜਾਂ ਪੁਲਿਸ ਉਹਨਾਂ ਨਾਲ ਅਫਸਰ ਨੇ ਉਹ ਉੱਪਰ ਗੱਲ ਕਰਾਉਣਗੇ ਤਾਂ ਜੋ ਬੱਸਾਂ ਦੁਬਾਰਾ ਚੱਲ ਸਕਣ। ਕਾਊਂਟਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕ ਇੱਕ ਆਸ ਲੈ ਕੇ ਖੜੇ ਨੇ ਵੀ ਬੱਸਾਂ ਕਦੋਂ ਚੱਲਣਗੀਆਂ। ਹਾਲੇ ਕਿਸੇ ਨੂੰ ਕੁਝ ਨਹੀਂ ਪਤਾ ਬੱਸਾਂ ਚੱਲਣਗੀਆਂ ਕਦੋਂ। ਲੋਕ ਦੂਰੋਂ ਦਰਾਡਿਓ ਇੱਕ ਖੜੇ ਹੋਏ ਨੇ ਇੱਕ ਆਸ ਨੂੰ ਲੈ ਕੇ, ਬੱਸਾਂ ਨੂੰ ਲੈ ਕੇ, ਕਿਉਂਕਿ ਲੋਕੀ ਪੜ੍ਹਨ ਦੇ ਲਈ ਜਾਂਦੇ ਨੇ, ਸਫ਼ਰ ਦੇ ਰੋਜ਼ਾਨਾ ਦੇ ਵਿੱਚ ਜ਼ਰੂਰੀ ਕੰਮ ਹੁੰਦੇ ਲੋਕਾਂ ਦੇ, ਉਹ ਕਰਨ ਦੇ ਲੋਕ ਲੋਕੀ ਜਾਂਦੇ ਨੇ, ਘਰਾਂ ਦੇ ਵਿੱਚੋਂ ਨਿਕਲਦੇ ਨੇ। ਪਰ ਜਦੋਂ ਅਚਨਚੇਤ ਪਤਾ ਲੱਗਦਾ ਵੀ ਅੱਜ ਹੜਤਾਲ ਹੈ ਜਾਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਨਹੀਂ ਗੱਲ ਬਣਦੀ, ਤਾਂ ਮਨ ਕਿਤੇ ਨਾ ਕਿਤੇ ਉਦਾਸ ਹੁੰਦਾ। ਲੋਕ ਤਿੰਨ ਚਾਰ ਘੰਟਿਆਂ ਤੋਂ ਸਵੇਰ ਤੋਂ ਦੂਰੋਂ ਦਰਾਡੋਂ ਆਏ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਸਾਂ ਨੂੰ ਲੈ ਕੇ ਇੱਕ ਆਸ ਹੈ ਵੀ ਕਦੋਂ ਬੱਸਾਂ ਚੱਲਣਗੀਆਂ, ਹਾਲੇ ਕਿਸੇ ਨੂੰ ਨਹੀਂ ਪਤਾ। ਕੈਮਰਾ ਪਰਸਨ ਬਰਦਵਾਜ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi. ਇਹ ਕਿੱਥੋਂ ਆਏ ਜੀ?
ਮੈਂ ਜੀ ਸਿੰਭੂ ਤੇ ਆਈ ਬਾਰਡਰ ਤੇ।
ਅੱਛਾ, ਕਿੰਨਾ ਸਮਾਂ ਹੋ ਗਿਆ ਬੱਸ ਸਟੈਂਡ ਬੈਠੇ ਨੂੰ?
ਪੂਰਾ ਅੱਠ ਵਜੇ ਹੀ ਬੈਠੀ ਆ।
ਤੇ ਹੁਣ ਜਾਣਾ ਕਿੱਥੇ ਆ?
ਮਾਨਸਾ ਜਾਣਾ ਜੀ, ਭਵਾਨੀਗੜ੍ਹ ਮਾਨਸਾ।
ਹੁਣ ਮਾਤਾ ਪਤਾ ਨਹੀਂ ਸੀਗਾ ਫਿਰ ਵੀ ਧਰਨਾ ਲੱਗਿਆ ਹੈ, ਪ੍ਰਦਰਸ਼ਨ?
ਨਾ ਪਤਾ ਨਹੀਂ ਨਾ ਬਾਈ, ਮੈਨੂੰ ਨਹੀਂ ਪਤਾ ਤਾਂ ਮੈਂ ਤਾਂ ਬੇਭੁਲੇਖੇ ਮੈਂ ਚੱਲ ਪੜੀ ਇਤਨੀ ਮਹਾ ਕਿਹੜਾ ਕ- ਕੋਈ ਹੜਤਾਲ ਆ।
ਹੂੰ ਕੀ ਕੰਮ ਚੱਲੇ ਸੀ ਮਾਤਾ? ਘਰ ਆਪਣਾ ਉੱਥੇ?
ਕੁੜੀ ਕੋਲ ਚੱਲੀ ਤੀ ਆਪਣੀ।
ਕੁੜੀ ਕੋਲ ਚੱਲੀ ਸੀਗੀ।
ਹਾਂ, ਕੁੜੀ ਕੋਲ ਚੱਲੀ।
ਤੇ ਹੁਣ ਕੀ ਕਰੋਗੇ ਅੱਗੇ ਫਿਰ?
ਅੱਗਾ ਦੇਖਾਂ ਵੀ ਕਿਆ ਕਰਾਂ, ਪ੍ਰਾਈਵੇਟ में जाना पड़ेगा।
ਹੂੰ
ਇਹ ਕਿਉਂ ਨਹੀਂ ਚੱਲ ਰਹੀ ਹੈ ਬੱਸਾਂ?
ਮੁਲਾਜ਼ਮਾਂ ਨੇ ਧਰਨਾ ਦਿੱਤਾ ਸੀਗਾ ਜਾਂ ਪੁਲਿਸ ਨੇ ਚੱਕ ਲਏ ਨੇ, ਪੀਆਰਟੀਸੀ ਦੇ ਪਨਬਸ ਦੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਤਾਂ ਕਰਕੇ ਧਰਨਾ ਨਹੀਂ ਚੱਲ ਰਿਹਾ।
ਅੱਛਾ, ਫਿਰ ਭਾਈ ਨਾ ਜਾਣੇ ਵਾਲੇ ਕਹਾਂ ਜਾਏਂਗੇ ਬਤਾਓ? ਜਿਹੜਾ ਕੱਲਾ ਤੇ ਕੱਲਾ ਐਡੇ ਦੂਰ ਕਿਸ ਤਰ੍ਹਾਂ ਜਾਏਗਾ? ਠੀਕ ਹੈ ਕਿ ਨਹੀਂ?
ਨਹੀਂ, ਠੀਕ ਹੈ ਜੀ।
ਇਹ ਬੱਸਾਂ ਨੂੰ ਤਾਂ ਚਲਾਉਣਾ ਚਾਹੀਦਾ ਬੱਸਾਂ ਦਾ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਜੀ?
ਹੈਂ?
ਸਰਕਾਰ ਨੂੰ ਕੀ ਮੰਗ ਕਰਦੇ ਹੋ?
ਮੰਗ ਕਰਦੇ ਬੱਸਾਂ ਚੱਲਣੀ ਚਾਹੀਦੀ ਆ। ਇਹ ਦੁਨੀਆ ਬੇਬਰਾਨ ਹੋ ਰਹੀ ਆ, ਸਾਰੀ ਜਨਤਾ ਦੇਖੇ ਕਿਤਨੀ ਬਰਾਨ ਹੋ ਰਹੀ ਆ।
ਜਨਤਾ ਹੈਰਾਨ ਹੋ ਰਹੀ ਹੈ, ਬੱਸਾਂ ਵੀ ਤਾਂ ਚੱਲਣਗੀਆਂ ਜੇ ਮਸਲੇ ਹੱਲ ਹੋਣਗੇ ਉਹਨਾਂ ਦੇ ਜੀ।
ਮਸਲੇ ਹੱਲ ਕਰਾਂਗੇ, ਜੋ ਉਨਕਾ ਹੱਕ ਆ ਉਹਨਾਂ ਨੂੰ ਦਿਆ ਜਾ, ਜੋ ਉਨਕੀ ਤਨਖਾਹ ਉਹ ਦੀ ਜਾ।
ਹੂੰ ਸੋ ਜਿੱਦਾਂ ਕਿ ਮਾਤਾ ਵੀ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੀ ਹੋਈ ਨਜ਼ਰ ਆਈ ਹੈ ਵੀ ਭਾਈ ਹੱਕ ਦਿੱਤੇ ਜਾਣ ਤਾਂ ਜੋ ਬੱਸਾਂ ਚੱਲਣ। ਪ੍ਰਾਈਵੇਟ ਬੱਸਾਂ ਦੇ ਵਿੱਚ ਲੋਕੀ ਮਜਬੂਰ ਹੋਏ ਨੇ ਕਿਤੇ ਨਾ ਕਿਤੇ ਸਫ਼ਰ ਕਰਨ ਨੂੰ ਲੈ ਕੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਕਾਫੀ ਲੋਕ ਖੱਜਲ ਹੋ ਰਹੇ ਨੇ, ਇੱਧਰ ਉੱਧਰ ਕਾਊਂਟਰਾਂ ਦੇ ਉੱਤੇ ਭਟਕਦੇ ਹੋਏ ਨਜ਼ਰ ਆਏ ਨੇ ਲੋਕ ਵੀ ਇਹ ਕਾਊਂਟਰ ਤੇ ਬੱਸ ਚੱਲੂਗੀ, ਕਿਤੇ ਰਾਹ ਟਿਕਾਣੇ ਲੱਗੀਏ। ਕੋਈ ਨੇੜੇ ਦਾ ਇਲਾਕਾ ਹੁੰਦਾ, ਬੰਦਾ ਕਹਿੰਦਾ ਨੇੜੇ ਦੇ ਇਲਾਕੇ ਤੱਕ ਹੀ ਪਹੁੰਚ ਜਾਈਏ ਤਾਂ ਜੋ ਅੱਗੇ ਘਰਦਿਆਂ ਨੂੰ ਬੁਲਾ ਕੇ ਅਸੀਂ ਸਫ਼ਰ ਤੈਅ ਕਰ ਲਈਏ। ਬੱਚੇ ਕਾਫੀ ਖੱਜਲ ਖਵਾਰ ਹੋ ਰਹੇ ਨੇ, ਮਾਪੇ ਖੱਜਲ ਖਵਾਰ ਹੋ ਰਹੇ ਨੇ। ਤਸਵੀਰਾਂ ਪਟਿਆਲਾ ਬੱਸ ਸਟੈਂਡ ਦੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਕਾਊਂਟਰਾਂ ਦੇ ਉੱਤੇ ਲੋਕ ਖੜੇ ਨੇ ਪਰ ਬੱਸਾਂ ਨਹੀਂ ਚੱਲ ਰਹੀਆਂ। ਸੋ ਕਿਤੇ ਨਾ ਕਿਤੇ ਪੁੱਛ ਗਿੱਛ ਕਾਊਂਟਰ ਤੇ ਲੋਕ ਪੁੱਛ ਕੇ ਜਾ ਰਹੇ ਨੇ, ਪਰ ਲੋਕਾਂ ਦੀ ਇੱਕ ਉਮੀਦ ਆ ਬੱਸਾਂ ਕਦੋਂ ਚੱਲਣਗੀਆਂ ਇਹਨਾਂ ਵੀ ਨਹੀਂ ਪਤਾ, ਕਿਉਂਕਿ ਸਰਕਾਰ ਨੇ ਮਸਲਾ ਹੱਲ ਕਰਨਾ ਇਹਨਾਂ ਦੇ ਹੱਥ 'ਚ ਕੀ ਹੈ। ਜੇ ਸਰਕਾਰ ਮਸਲਾ ਹੱਲ ਕਰਦੀ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇੱਕ ਵੱਡੀ ਰਾਹਤ ਆਏਗੀ। ਪਰ ਗੱਲ ਤਾਂ ਹੁਣ ਦੀ ਆ, ਜੋ ਲੋਕ ਸਵੇਰ ਦੇ ਬੱਸ ਸਟੈਂਡ ਦੇ ਉੱਤੇ ਖੜੇ ਨੇ ਉਹਨਾਂ ਨੂੰ ਇੱਕ ਆਸ ਆ ਬੱਸ ਚੱਲੇਗੀ, ਪਰ ਉਹਨਾਂ ਦੀ ਆਸ ਕੌਣ ਪੂਰੀ ਕਰਦਾ, ਕੌਣ ਆ ਕੇ ਉਹਨਾਂ ਦੀ ਬਾਂਹ ਫੜਦਾ, ਜਾਂ ਪ੍ਰਾਈਵੇਟ ਬੱਸਾਂ ਲਾਉਣਗੀਆਂ, ਸਰਕਾਰ ਕੁਝ ਉਹਨਾਂ ਵਾਲੇ ਹੋਰ ਰਣਨੀਤੀ ਬਣਾਵੇ ਤਾਂ ਜੋ ਇਹ ਆਪਣੇ ਟਿਕਾਣਿਆਂ ਦੇ ਉੱਤੇ ਪਹੁੰਚ ਸਕਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।